ਜੈ ਗੁਰਦੇਵ, ਧੰਨ ਗੁਰਦੇਵ। ਤੁਸੀਂ ਵੇਖ ਰਹੇ ਹੋ POSU-NAMA, POSU-NAMA ਯਾਨੀ ਕਿ POWEROFSOCIALUNITY। ਸਤਿਗੁਰੂ ਰਵਿਦਾਸ ਜੀ ਨੇ ਪੰਡਤਾਂ ਦਾ ਹੰਕਾਰ ਕਿਵੇਂ ਤੋੜਿਆ? ਗੰਗਾ ਮਾਤਾ ਜੀ ਵੱਲੋਂ ਦਿੱਤੇ ਕੰਗਣ ਨੂੰ ਲੈ ਕੇ ਪੰਡਤ ਕਿਵੇਂ ਫਸਿਆ ਕਸੂਤਾ? ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੁੱਤੀਆਂ ਗੰਢਣ ਦਾ ਕੰਮ ਕਰਿਆ ਕਰਦੇ ਸੀ ਔਰ ਹਰ ਸਾਲ ਉਸੇ ਰਸਤੇ ਤੋਂ ਪੰਡਤ ਜਿਹੜੇ ਹੈ ਉਹ ਗੰਗਾ ਤੇ ਇਸ਼ਨਾਨ ਕਰਨ ਲਈ ਜਾਇਆ ਕਰਦੇ ਸੀ। ਔਰ ਇਸੇ ਤਰ੍ਹਾਂ ਹੀ ਇੱਕ ਵਾਰ ਜਦੋਂ ਸਤਿਗੁਰੂ ਰਵਿਦਾਸ ਜੀ ਸੜਕ ਦੇ ਕਿਨਾਰੇ ਤੇ ਬੈਠ ਕੇ ਜੁੱਤੀਆਂ ਗੰਢ ਰਹੇ ਸੀ ਤਾਂ ਅਚਾਨਕ ਤਿੰਨ ਚਾਰ ਪੰਡਤ ਉਹਨਾਂ ਦੇ ਕੋਲ ਦੀ ਲੰਘੇ ਤੇ ਉਹਨਾਂ ਵਿੱਚੋਂ ਇੱਕ ਦੀ ਜੁੱਤੀ ਟੁੱਟ ਗਈ। ਉਸਨੇ ਸੋਚਿਆ ਕਿ ਰਵਿਦਾਸ ਬੈਠਾ ਹੈ ਜੋ ਸ਼ੂਦਰ ਜਾਤੀ ਦੇ ਨਾਲ ਸੰਬੰਧਿਤ ਹੈ, ਉਸ ਤੋਂ ਆਪਾਂ ਇਹ ਜੁੱਤੀ ਗੰਢਾ ਲੈਂਦੇ ਹਾਂ ਔਰ ਉਸ ਤੋਂ ਅੱਗੇ ਨਿਕਲ ਜਾਵਾਂਗੇ। ਸੋਚਦਿਆਂ ਸੋਚਦਿਆਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਰਸਤੇ 'ਚ ਬੈਠੇ ਜੁੱਤੀਆਂ ਗੰਢ ਰਹੇ ਸੀ। ਜੁੱਤੀਆਂ ਗੰਢਣ ਤੋਂ ਭਾਵ ਹੈ ਕਿ ਉਹ ਉਸ ਮਾਲਕ ਦੇ ਨਾਲ ਪ੍ਰੀਤ ਗੰਢ ਰਹੇ ਸੀ। ਜੁੱਤੀਆਂ ਗੰਢਣਾ ਤੇ ਇੱਕ ਸਾਡੇ ਵਰਗਿਆਂ ਲਈ ਸਾਨੂੰ ਨਜ਼ਰ ਆਉਂਦਾ ਸੀ, ਲੇਕਿਨ ਉਹ ਕੁੱਲ ਮਾਲਕ ਦੇ ਨਾਲ ਜੁੜੇ ਹੋਏ ਸੀ, ਪ੍ਰੀਤ ਗੰਢ ਰਹੇ ਸੀ। ਜਦੋਂ ਉਹ ਪੰਡਤ ਸੋਚਦੇ ਸੋਚਦੇ ਕੋਲ ਆਏ ਤਾਂ ਉਹਨਾਂ ਨੇ ਕਿਹਾ ਕਿ ਰਵਿਦਾਸ, ਆਹ ਜੁੱਤੀ ਟੁੱਟ ਚੁੱਕੀ ਹੈ, ਇਸ ਨੂੰ ਗੰਢ ਦੇ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਬੜੇ ਪਿਆਰ ਦੇ ਨਾਲ ਉਹਨਾਂ ਨੂੰ ਜੈ ਬੁਲਾਈ ਔਰ ਉਸ ਤੋਂ ਬਾਅਦ ਉਹਨਾਂ ਦੀ ਜੁੱਤੀ ਲਈ, ਉਸ ਨੂੰ ਗੰਢ ਕੇ ਦੇ ਦਿੱਤਾ। ਹੰਕਾਰੀ ਪੰਡਤ ਨੇ ਇੱਕ ਦਮੜੀ ਜਿਹੜੀ ਸੀ ਉਹ ਇਸ ਤਰ੍ਹਾਂ ਸੁੱਟ ਦਿੱਤੀ ਕਿ ਜਿਵੇਂ ਜੇਕਰ ਹੱਥ 'ਚ ਪਕੜਾਈ ਤਾਂ ਇਸ ਸ਼ੂਦਰ ਦੇ ਹੱਥ ਸਾਡੇ ਨਾਲ ਟੱਚ ਨਾ ਹੋ ਸਕਣ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨਿਮਰਤਾ ਦੇ ਪੁੰਜ, ਜਾਣੀ ਜਾਣ, ਅਕਾਲ ਪੁਰਖ ਨਾਲ ਸਿੱਧੀ ਗੱਲਬਾਤ, ਔਰ ਉਹਨਾਂ ਨੇ ਬੜੇ ਪ੍ਰੇਮ ਤੇ ਬੜੇ ਪਿਆਰ ਦੇ ਨਾਲ ਕਿਹਾ ਕਿ ਤੁਸੀਂ ਕਿੱਥੇ ਜਾ ਰਹੇ ਹੋ? ਤਾਂ ਪੰਡਤ ਜੀ ਨੇ ਕਿਹਾ ਕਿ ਅਸੀਂ ਗੰਗਾ ਵਿੱਚ ਇਸ਼ਨਾਨ ਕਰਨ ਜਾ ਰਹੇ ਹਾਂ। ਤਾਂ ਪੰਡਤ ਇੱਕਦਮ ਖੁਸ਼ ਹੋ ਕੇ ਕਹਿਣ ਲੱਗੇ ਕਿ ਅਸੀਂ ਹਰ ਸਾਲ, ਹਰ ਰੋਜ਼ ਵੀ ਜਦੋਂ ਵੀ ਵਕਤ ਮਿਲਦਾ ਹੈ ਅਸੀਂ ਗੰਗਾ ਤੇ ਇਸ਼ਨਾਨ ਕਰਨ ਜਾਂਦੇ ਹਾਂ ਤਾਂ ਸਾਡੇ ਸਾਰੇ ਪਾਪ ਜਿਹੜੇ ਹੈ ਉਹ ਖਤਮ ਹੋ ਜਾਂਦੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਮੈਂ ਵੀ ਗੰਗਾ ਵਿੱਚ ਇਸ਼ਨਾਨ ਕਰਕੇ ਆਪਣੇ ਪਾਪ ਉਤਾਰ ਸਕਦਾ ਹਾਂ। ਤਾਂ ਪੰਡਤ ਬੋਲਿਆ, ਨਹੀਂ, ਗੰਗਾ ਵਿੱਚ ਇਸ਼ਨਾਨ ਕਰਨ ਦੀ ਪਰਮਿਸ਼ਨ ਸਿਰਫ ਤਾਂ ਸਿਰਫ ਬ੍ਰਾਹਮਣਾਂ ਦੇ ਕੋਲ ਹੈ। ਸ਼ੂਦਰ ਜਾਤੀ ਦੇ ਨਾਲ ਸੰਬੰਧਿਤ ਲੋਕ ਗੰਗਾ ਮਾਤਾ ਦੇ ਉਸ ਅਸਥਾਨ ਤੇ ਜਾ ਕੇ ਇਸ਼ਨਾਨ ਨਹੀਂ ਕਰ ਸਕਦੇ, ਇਹਨਾਂ ਨੂੰ ਮਨਾਹੀ ਹੈ। ਇਸ ਗੱਲ ਦਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬੁਰਾ ਨਹੀਂ ਮਨਾਇਆ, ਕਿਉਂਕਿ ਉਹ ਜਾਣਦੇ ਸੀ ਕਿ ਇਹ ਲੋਕ ਕਿਸ ਤਰ੍ਹਾਂ ਭਰਮਾਂ ਵਿੱਚ, ਜਾਤਾਂ ਪਾਤਾਂ ਵਿੱਚ ਫਸੇ ਹੋਏ ਨੇ। ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਹੈ ਕਿ ਜੋ ਇਨਸਾਨ ਚੰਮ ਤੋਂ ਬਣਿਆ ਹੈ ਉਹ ਸਾਰੇ ਚਮਾਰ ਨੇ। ਉਹਨਾਂ ਨੇ ਆਪਣੀ ਬਾਣੀ ਵਿੱਚ ਲਿਖਿਆ ਹੋਇਆ ਹੈ। ਔਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਹੈ, ਠੀਕ ਹੈ, ਜੇ ਮੈਂ ਉਸ ਜਗ੍ਹਾ ਨਹੀਂ ਜਾ ਸਕਦਾ, ਗੰਗਾ ਮਾਤਾ ਦੇ ਦਰਸ਼ਨ ਨਹੀਂ ਕਰ ਸਕਦਾ, ਤਾਂ ਮੇਰੀ ਇਹ ਦਮੜੀ ਜਿਹੜੀ ਹੈ ਗੰਗਾ ਮਾਤਾ ਦੇ ਚਰਨਾਂ ਦੇ ਵਿੱਚ ਭੇਂਟ ਕਰ ਦਿਓ। ਤਾਂ ਉਹਨਾਂ ਪੰਡਤਾਂ ਨੇ ਬੜੇ ਹੰਕਾਰ ਦੇ ਵਿੱਚ ਉਹ ਦਮੜੀ ਫੜੀ। ਜਦੋਂ ਦਮੜੀ ਫੜੀ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਪੰਡਤ, ਇਹ ਦਮੜੀ ਗੰਗਾ ਮਾਈ ਜਦੋਂ ਦੋਵੇਂ ਹੱਥ ਕੱਢ ਕੇ ਬਾਹਰ ਇਹ ਦਮੜੀ ਲੈਣ ਦੀ ਇੱਛਾ ਪ੍ਰਗਟ ਕਰਨ, ਤਦ ਇਹ ਉਹਨਾਂ ਦੇ ਹੱਥ 'ਚ ਦਮੜੀ ਪਕੜਾਉਣੀ ਹੈ, ਕਿਤੇ ਐਵੇਂ ਪਾਣੀ ਦੇ ਵਿੱਚ ਸੁੱਟ ਕੇ ਨਾ ਆ ਜਾਣਾ। ਤਾਂ ਪੰਡਤ ਖੂਬ ਹੱਸੇ, ਖੂਬ ਹੱਸੇ ਪੰਡਤ। ਉਹਨਾਂ ਨੇ ਕਿਹਾ ਕਿ ਰਵਿਦਾਸ, ਤੇਰੇ ਦਿਮਾਗ ਨੂੰ ਕੀ ਹੋ ਗਿਆ? ਅਸੀਂ ਇੰਨੇ ਇੰਨੇ ਸੋਨਾ ਚਾਂਦੀ, ਚੰਗੇ ਚੰਗੇ ਵਸਤਰ, ਮਹਿੰਗਾ ਮਹਿੰਗਾ ਸਾਮਾਨ ਲੈ ਕੇ ਗੰਗਾ ਮਾਤਾ ਜੀ ਨੂੰ ਅਰਪਣ ਕਰਦੇ ਹਾਂ, ਕਦੇ ਉਹਨਾਂ ਨੇ ਹੱਥ ਕੱਢ ਕੇ ਨਹੀਂ ਪਕੜਿਆ, ਤਾਂ ਤੇਰੀ ਇੱਕ ਦਮੜੀ ਗੰਗਾ ਮਈਆ ਹੱਥ ਕੱਢ ਕੇ ਲਵੇਗੀ? ਹੱਸਦੇ ਗਏ, ਹੱਸਦੇ ਗਏ। ਤਾਂ ਰਵਿਦਾਸ ਮਹਾਰਾਜ ਜੀ ਨੇ ਫਿਰ ਕਿਹਾ, ਸਤਿਗੁਰੂ ਰਵਿਦਾਸ ਜੀ ਨੇ, ਕਿ ਮੇਰੀ ਇਹੀ ਬੇਨਤੀ ਹੈ ਕਿ ਜਦੋਂ ਤੱਕ ਗੰਗਾ ਮਾਈ ਦੋਵੇਂ ਹੱਥ ਕੱਢ ਕੇ ਮੇਰੀ ਦਮੜੀ ਨਾ ਲਵੇ, ਤੁਸੀਂ ਦਮੜੀ ਨਹੀਂ ਦੇਣੀ, ਵਾਪਸ ਲੈ ਆਉਣੀ। ਚਲੋ, ਪੰਡਤ ਉੱਥੋਂ ਗੰਗਾ ਦੇ ਇਸ਼ਨਾਨ ਲਈ ਤੁਰ ਪਏ। ਜਦੋਂ ਉੱਥੇ ਪਹੁੰਚੇ, ਉਹਨਾਂ ਨੇ ਗੰਗਾ 'ਚ ਇਸ਼ਨਾਨ ਕੀਤਾ ਔਰ ਉਹ ਭੁੱਲ ਗਏ ਕਿ ਸਾਨੂੰ ਕਿਸੇ ਰਵਿਦਾਸ ਨਾਮ ਦੇ ਸ਼ਖਸ ਨੇ ਇੱਕ ਦਮੜੀ ਦਿੱਤੀ ਸੀ। ਉਹ ਆਪਣੀਆਂ ਗੱਲਾਂ ਬਾਤਾਂ, ਆਪਣੇ ਚੜਾਵੇ, ਆਪਣੀਆਂ ਭੇਂਟਾਂ ਭੂੰਟਾਂ ਚੜਾ ਚੜੂ ਕੇ ਜਦੋਂ ਚੱਲੇ ਤਾਂ ਮਾਤਾ ਗੰਗਾ ਮਈ ਗੰਗਾ ਚੋਂ ਬੋਲੇ ਕਿ ਪੰਡਤ, ਤੁਸੀਂ ਕੁਝ ਭੁੱਲ ਰਹੇ ਹੋ। ਮੇਰੇ ਬਹੁਤ ਹੀ ਪਿਆਰੇ ਸੇਵਕ ਰਵਿਦਾਸ ਜੀ ਨੇ ਮੇਰੇ ਵਾਸਤੇ ਕੁਝ ਭੇਜਿਆ ਹੋਇਆ ਹੈ, ਉਹ ਤੁਸੀਂ ਮੈਨੂੰ ਦੇਣਾ ਭੁੱਲ ਗਏ ਹੋ। ਇਹ ਸੁਣ ਕੇ ਉਹ ਪੰਡਤ ਹੱਕੇ ਬੱਕੇ ਰਹਿ ਗਏ। ਜਦੋਂ ਉਹਨਾਂ ਨੇ ਪਿੱਛੇ ਵੇਖਿਆ ਤਾਂ ਗੰਗਾ ਮਾਈ ਜੀ ਨੇ ਦੋਵੇਂ ਹੱਥ ਗੰਗਾ ਦੇ ਵਿੱਚੋਂ ਕੱਢ ਕੇ ਰਵਿਦਾਸ ਦੁਆਰਾ ਭੇਜੀ ਹੋਈ ਭੇਂਟ ਸਵੀਕਾਰ ਕੀਤੀ। ਪੰਡਤ ਨੇ ਜਦੋਂ ਉਹਨਾਂ ਦੇ ਹੱਥ ਤੇ ਦਮੜੀ ਰੱਖੀ ਤੇ ਉਹਨੇ ਬੜੀ ਨਿਮਰਤਾ ਦੇ ਨਾਲ ਮਾਤਾ ਗੰਗਾ ਜੀ ਨੇ ਉਸ ਨੂੰ ਸਵੀਕਾਰ ਕੀਤਾ। ਔਰ ਇਹ ਸਭ ਕੁਝ ਵੇਖ ਕੇ ਸਾਰੇ ਪੰਡਤ ਹੈਰਾਨ ਸਨ ਕਿ ਅੱਜ ਤੱਕ ਸਾਡੇ ਬਜ਼ੁਰਗ, ਸਾਡਾ ਖਾਨਦਾਨ, ਅਸੀਂ ਇੱਥੇ ਸੋਨਾ, ਚਾਂਦੀ, ਹੀਰੇ, ਜੇਵਰਾਤ ਭੇਂਟ ਕਰਦੇ ਹਾਂ, ਕਦੇ ਉਹ ਹੱਥ ਕੱਢ ਕੇ ਨਹੀਂ ਗੰਗਾ ਮਈਆ ਨੇ ਭੇਂਟ ਸਵੀਕਾਰ ਕੀਤੀ, ਤਾਂ ਇੱਕ ਸ਼ੂਦਰ ਰਵਿਦਾਸ ਦੀ ਇਹ ਭੇਂਟ ਖੁਦ ਗੰਗਾ ਮਈਆ ਨੇ ਆਪ ਸਵੀਕਾਰ ਕੀਤੀ ਹੈ। ਉਹ ਅਜੇ ਸੋਚ ਹੀ ਰਹੇ ਸੀ ਤਾਂ ਗੰਗਾ ਮਈਆ ਨੇ ਇੱਕ ਬਹੁਤ ਹੀ ਪਿਆਰਾ ਕੰਗਣ ਸਤਿਗੁਰੂ ਰਵਿਦਾਸ ਜੀ ਲਈ ਨਿਸ਼ਾਨੀ ਵਜੋਂ ਭੇਜਿਆ ਕਿ ਇਹ ਮੇਰੇ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਕੰਗਣ ਦੇ ਦੇਣਾ। ਪੰਡਤਾਂ ਨੇ ਕੰਗਣ ਪਕੜਿਆ ਔਰ ਗੰਗਾ ਮਾਈ ਜੀ ਅਲੋਪ ਹੋ ਗਏ। ਹੁਣ ਕੰਗਣ ਵੇਖ ਕੇ ਪੰਡਤ ਜਿਹੜਾ ਹੈ ਉਹ ਲਾਲਚ ਵਿੱਚ ਫਸ ਗਿਆ। ਖੂਬਸੂਰਤ ਕੰਗਣ, ਇਹੋ ਜਿਹਾ ਕੰਗਣ ਉਹਨਾਂ ਨੇ ਪਹਿਲਾਂ ਕਦੇ ਵੇਖਿਆ ਹੀ ਨਹੀਂ ਸੀ। ਆਖਰਕਾਰ ਕੀ ਹੋਇਆ? ਉਹ ਰਸਤੇ ਦੇ ਵਿੱਚ ਵਿਉਂਤ ਬੰਦੀਆਂ ਬਣਾਉਂਦਾ ਗਿਆ ਕਿ ਮੈਂ ਇਹ ਕੰਗਣ ਬਾਰੇ ਰਵਿਦਾਸ ਨੂੰ ਨਹੀਂ ਦੱਸਾਂਗਾ, ਇਹ ਮੈਂ ਕੰਗਣ ਰਾਜੇ ਨੂੰ ਭੇਂਟ ਕਰਾਂਗਾ, ਰਾਜਾ ਇਸ ਦੇ ਇਵਜ਼ ਦੇ ਵਿੱਚ ਮੈਨੂੰ ਬਹੁਤ ਸਾਰਾ ਇਨਾਮ ਦੇਣਗੇ। ਇਹ ਵਿਉਂਤ ਬੰਦੀਆਂ ਬਣਾਉਂਦਾ ਬਣਾਉਂਦਾ ਹੈ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਜ਼ਦੀਕ ਪਹੁੰਚਿਆ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪੁੱਛਿਆ ਕਿ ਗੰਗਾ 'ਚ ਇਸ਼ਨਾਨ ਕਰਕੇ ਆਏ ਹੋ? ਤਾਂ ਉਹਨਾਂ ਨੇ ਕਿਹਾ, ਹੂੰ, ਕਰਿਆ ਆ। ਮੇਰੀ ਦਮੜੀ ਗੰਗਾ ਮਈਆ ਨੂੰ ਦਿੱਤੀ? ਕਹਿੰਦੇ ਤੇਰੀ ਦਮੜੀ ਗੰਗਾ ਮਈਆ ਨੂੰ ਭੇਂਟ ਕਰ ਦਿੱਤੀ ਹੈ। ਕਹਿੰਦੇ ਵੈਸੇ ਸੁੱਟ ਕੇ ਆਏ ਹੋ ਜਾਂ ਗੰਗਾ ਮਈਆ ਨੇ ਹੱਥ ਕੱਢ ਕੇ ਮੇਰੀ ਦਮੜੀ ਸਵੀਕਾਰ ਕੀਤੀ ਸੀ? ਉਹਨਾਂ ਨੇ ਕਿਹਾ ਕਿ ਗੰਗਾ ਮਈਆ ਨੇ ਦੋਵੇਂ ਹੱਥ ਕੱਢ ਕੇ ਤੁਹਾਡੇ ਦੁਆਰਾ ਦਿੱਤੀ ਦਮੜੀ ਸਵੀਕਾਰ ਕੀਤੀ ਹੈ। ਤਾਂ ਮੇਰੇ ਵਾਸਤੇ ਉਹਨਾਂ ਨੇ ਕੋਈ ਨਿਸ਼ਾਨੀ ਭੇਜੀ ਕਿ ਨਹੀਂ ਭੇਜੀ? ਹੁਣ ਉਹ ਪੰਡਤ ਲਾਲਚ ਵਿੱਚ ਆਇਆ ਹੋਇਆ ਸੀ। ਉਸਨੇ ਉਸ ਦਾ ਮਾਤਾ ਜੀ ਦਾ ਦਿੱਤਾ ਹੋਇਆ ਕੰਗਣ ਲੁਕੋ ਲਿਆ, ਕਿਉਂਕਿ ਉਹਦੇ ਦਿਲ ਦੇ ਵਿੱਚ ਇਨਾਮ ਦੀ ਚਾਹਨਾ ਸੀ ਕਿ ਮੈਨੂੰ ਇਨਾਮ ਮਿਲੇਗਾ। ਫਸਿਆ ਕਿਵੇਂ ਇਹ ਪੰਡਤ? ਜਦੋਂ ਪੰਡਤ ਰਵਿਦਾਸ ਜੀ ਤੋਂ ਅੱਗੇ ਲੰਘ ਗਏ, ਰਾਜੇ ਦੇ ਮਹਿਲ ਵਿੱਚ ਪਹੁੰਚੇ ਤਾਂ ਰਾਜੇ ਨੇ ਜਦੋਂ ਕੰਗਣ ਵੇਖਿਆ ਤੇ ਉਸ ਨੂੰ ਬਹੁਤ ਖੂਬਸੂਰਤ ਲੱਗਾ, ਪਰ ਉਸ ਦੇ ਦਿਲ ਵਿੱਚ ਤਾਂ ਇਨਾਮ ਦੀ ਚਾਹਨਾ ਸੀ। ਤਾਂ ਰਾਜੇ ਨੇ ਉਹ ਕੰਗਣ ਆਪਣੀ ਘਰਵਾਲੀ ਨੂੰ ਦਿਖਾਇਆ, ਮਹਾਰਾਣੀ ਨੂੰ। ਉਹ ਕਹਿੰਦੀ ਜੀ ਇੱਕ ਹੱਥ ਵਿੱਚ ਕੰਗਣ ਚੰਗਾ ਨਹੀਂ ਲੱਗਦਾ, ਮੈਨੂੰ ਦੂਸਰਾ ਕੰਗਣ ਵੀ ਲਿਆ ਕੇ ਦਿਓ। ਹੁਣ ਪੰਡਤ ਕਿੱਥੋਂ ਲਿਆ ਕੇ ਦੇਵੇ ਦੂਜਾ ਕੰਗਣ? ਉਹ ਕਹਿੰਦਾ ਜੀ ਇਹ ਕੰਗਣ ਕਿੱਥੋਂ ਲਿਆਇਆ? ਉਹਨੇ ਦੱਸਿਆ ਫਲਾਨੇ ਤੋਂ, ਧਿਮਕੜੇ ਤੋਂ ਲਿਆਇਆ। ਕਹਿੰਦੇ ਜਾਓ ਇਸ ਦੇ ਨਾਲ ਦਾ ਇੱਕ ਕੰਗਣ ਹੋਰ ਲਿਆਓ। ਉਹ ਕਹਿੰਦਾ ਜੀ ਮੈਂ ਨਹੀਂ ਲਿਆ ਸਕਦਾ, ਮੈਨੂੰ ਨਹੀਂ ਇਹ ਕੰਗਣ ਹੋਰ ਕਿਤੇ ਮਿਲਣਾ, ਇੱਕੋ ਹੀ ਪੀਸ ਸੀਗਾ ਉਹ ਮੈਂ ਲੈ ਆਇਆ। ਕਹਿੰਦੇ ਨਹੀਂ, ਇਹਦੇ ਨਾਲ ਦਾ ਕੰਗਣ ਮੈਨੂੰ ਚਾਹੀਦਾ, ਜੇ ਤਾਂ ਲਿਆ ਦੇਂਗਾ ਠੀਕ ਹੈ, ਨਹੀਂ ਤਾਂ ਤੇਰਾ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਉਹ ਖਤਮ ਕਰ ਦਿੱਤਾ ਜਾਏਗਾ। ਪੰਡਤ ਡਰ ਗਿਆ, ਡਰ ਗਿਆ, ਉਦਾਸ ਹੋ ਗਿਆ ਔਰ ਮੁੜ ਸਤਿਗੁਰੂ ਰਵਿਦਾਸ ਜੀ ਦੇ ਕੋਲ ਆਇਆ। ਤਾਂ ਸਤਿਗੁਰੂ ਰਵਿਦਾਸ ਜੀ ਨੇ ਪੁੱਛਿਆ ਕਿ ਪੰਡਤ ਜੀ ਬੜੇ ਘਬਰਾਏ ਹੋਏ ਹੋ, ਪਰੇਸ਼ਾਨ ਹੋ, ਕੀ ਗੱਲ ਹੈ? ਉਹ ਕਹਿੰਦੇ ਰਵਿਦਾਸ ਮੈਨੂੰ ਮਾਫ ਕਰ ਦੇ, ਮੈਨੂੰ ਮਾਫ ਕਰ ਦੇ, ਮੈਂ ਬਹੁਤ ਵੱਡਾ ਧੋਖਾ ਕੀਤਾ ਤੇਰੇ ਨਾਲ ਔਰ ਜਿਸ ਦੀ ਸਜ਼ਾ ਮੈਂ ਤੇ ਮੇਰਾ ਪਰਿਵਾਰ ਭੁਗਤਣ ਜਾ ਰਿਹਾ ਹੈ। ਕਹਿੰਦੇ ਗੱਲ ਕੀ ਹੋਈ ਹੈ? ਕਹਿੰਦੇ ਗੰਗਾ ਮਾਈ ਜੀ ਨੇ ਤੁਹਾਡੇ ਵਾਸਤੇ ਇੱਕ ਕੰਗਣ ਭੇਜਿਆ ਸੀ ਨਿਸ਼ਾਨੀ ਦੇ ਤੌਰ ਤੇ, ਸੋਹਣਾ ਕੰਗਣ ਦੇਖ ਕੇ ਮੈਂ ਬੇਈਮਾਨ ਹੋ ਗਿਆ। ਮੈਂ ਰਾਜੇ ਦੇ ਕੋਲੋਂ ਇਸ ਕਰਕੇ ਉਹ ਕੰਗਣ ਲੈ ਕੇ ਗਿਆ ਕਿ ਮੈਨੂੰ ਇਨਾਮ ਮਿਲੇਗਾ। ਉਲਟਾ ਉਹਨਾਂ ਨੇ ਕਿਹਾ ਕਿ ਇਹਦੇ ਨਾਲ ਦਾ ਮੈਨੂੰ ਇੱਕ ਹੋਰ ਕੰਗਣ ਲਿਆ ਕੇ ਦਿਓ। ਜੇ ਮੈਂ ਰਾਜੇ ਨੂੰ ਕੰਗਣ ਨਾ ਦਿੱਤਾ ਤਾਂ ਉਹ ਮੇਰੇ ਸਣੇ ਮੇਰੇ ਪਰਿਵਾਰ ਨੂੰ ਖਤਮ ਕਰ ਦੇਗਾ। ਸਤਿਗੁਰੂ ਰਵਿਦਾਸ ਮਹਾਰਾਜ ਕੁੱਲ ਮਾਲਕ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਗਿਲਾ ਨਹੀਂ ਕਿ ਤੂੰ ਮੇਰੇ ਤੋਂ ਝੂਠ ਬੋਲਿਆ, ਕੰਗਣ ਮੈਨੂੰ ਦਿੱਤਾ ਸੀ, ਕਿਉਂਕਿ ਉਹ ਤਾਂ ਜਾਣੀ ਜਾਣ ਸੀ। ਪੰਡਤ ਜਦੋਂ ਪੈਰੀਂ ਪੈ ਗਿਆ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਕੁੰਡ ਦੇ ਵਿੱਚੋਂ, ਜਿਸ ਦੇ ਵਿੱਚ ਜੁੱਤੀਆਂ ਨੂੰ ਪਾਣੀ ਲਾਉਣ ਵਾਸਤੇ ਕੁੰਡ ਤਿਆਰ ਕੀਤਾ ਜਾਂਦਾ, ਤਾਂ ਉਸ ਦੇ ਵਿੱਚ ਹੱਥ ਪਾਇਆ ਤੇ ਇੱਕ ਕੰਗਣ ਕੱਢ ਕੇ ਪੰਡਤ ਨੂੰ ਦੇ ਦਿੱਤਾ ਹੈ। ਔਰ ਪੰਡਤ ਨੇ ਜਦੋਂ ਉਸ ਕੁੰਡ ਵਿੱਚ ਵੇਖਿਆ ਤਾਂ ਉਸ ਤਰ੍ਹਾਂ ਦੇ ਕੰਗਣਾਂ ਦਾ ਦਰਿਆ ਚੱਲ ਰਿਹਾ ਸੀ। ਇਹ ਵੇਖ ਕੇ ਪੰਡਤ ਚੁੱਪ ਹੋ ਗਿਆ ਕਿ ਮੈਂ ਇੱਕ ਕੰਗਣ ਦੀ ਗੱਲ ਕਰਦਾ ਹਾਂ, ਇੱਥੇ ਤਾਂ ਉਸੇ ਤਰ੍ਹਾਂ ਦੇ ਕੰਗਣਾਂ ਦੇ ਦਰਿਆ ਚੱਲ ਰਹੇ ਨੇ। ਪੈਰੀਂ ਪੈ ਗਿਆ, ਸਤਿਗੁਰੂ ਰਵਿਦਾਸ ਮਹਾਰਾਜ ਤੋਂ ਮਾਫੀਆਂ ਮੰਗੀਆਂ, ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਡੇ ਨਾਲ ਬਹੁਤ ਜ਼ਿਆਦਤੀ ਕੀਤੀ ਹੈ, ਤੁਹਾਡਾ ਮਜ਼ਾਕ ਉਡਾਇਆ, ਤੁਹਾਡੀ ਜਾਤ ਨੂੰ ਲੈ ਕੇ ਅਸੀਂ ਬੋਲ ਕੁਬੋਲ ਬੋਲੇ, ਸਾਨੂੰ ਮਾਫ ਕਰ ਦੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਹਨਾਂ ਨੂੰ ਮਾਫ ਕਰ ਦਿੱਤਾ ਹੈ ਔਰ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਇਹਨਾਂ ਨੂੰ ਬੁੱਧੀ ਤੇ ਸ਼ਕਤੀ ਦਿਓ ਤਾਂ ਕਿ ਅੱਛਾ ਤੇ ਬੁਰਾ ਇਹ ਜਾਣ ਸਕਣ। ਦੋਸਤੋ, ਇਤਿਹਾਸ ਦੱਸਦਿਆਂ ਬਹੁਤ ਸਾਰੀਆਂ ਗਲਤੀਆਂ ਹੋਈਆਂ, ਉਹਦੇ ਲਈ ਖਿਮਾ ਦੇ ਜਾਚਕ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।